ਅੱਜ ਨਿਰਮੋਹਗੜ੍ਹ ਦੀ ਉੱਚੀ ਸ਼ਿਵਾਲਿਕ ਦੀ ਪਹਾੜੀ ਤੇ ਪਹੁੰਚੇ ਹਾਂ। ਇਹ ਇਤਿਹਾਸਕ ਪਹਾੜੀ ਕੀਰਤਪੁਰ ਸਾਹਿਬ ਤੋਂ ਰੋਪੜ ਵੱਲ ਆਉਂਦਿਆਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਬੁੰਗਾ ਸਾਹਿਬ ਦੇ ਅੱਡੇ ਤੋਂ ਚੜ੍ਹਦੇ ਵੱਲ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਪਹਿਲੀ ਵਾਰ ਅਨੰਦਪੁਰ ਸਾਹਿਬ ਨੂੰ ਛੱਡ ਕੇ ਆਏ ਸਨ। ਆਓ ਬਾਕੀ ਦਾ ਇਤਿਹਾਸ ਗਿਆਨੀ ਸਵਰਨ ਸਿੰਘ ਜੀ ਢੰਗਰਾਲੀ ਤੋਂ ਸੁਣਦੇ ਹਾਂ।
ਕਿਲ੍ਹਾ ਲੋਹਗੜ੍ਹ ਅਨੰਦਪੁਰ ਸਾਹਿਬ ਦੇ ਇਤਿਹਾਸ ਦੇ ਬਾਰੇ ਉੱਥੇ ਜੰਗਾਂ ਦੀਆਂ ਜਿਹੜੀਆਂ ਦੋ ਅਹਿਮ ਘਟਨਾਵਾਂ ਹੋਈਆਂ, ਉਸ ਦੇ ਬਾਰੇ ਪਿਛਲੇ ਵੀਡੀਓ 'ਚ ਦੱਸਿਆ ਗਿਆ ਸੀ। ਕਲਹੂਰ ਦੇ ਬਾਦਸ਼ਾਹ ਰਾਜਾ ਅਜਮੇਰ ਚੰਦ ਦਾ ਮਾਮਾ ਕੇਸਰੀ ਚੰਦ ਉਦੇ ਸਿੰਘ ਦੇ ਹੱਥੋਂ ਮਾਰਿਆ ਗਿਆ। ਤੇ ਜਦੋਂ ਰਾਜਾ ਅਜਮੇਰ ਚੰਦ ਦੇ ਮਾਮਾ ਦੀ ਅੰਤਮ ਕਿਰਿਆਕ੍ਰਮ ਹੋਇਆ, ਉਸ ਦੇ ਵਿੱਚ ਸਾਰੇ ਹੀ ਰਾਜੇ ਸ਼ਾਮਲ ਹੋਏ ਦੁੱਖ ਦੇ ਵਿੱਚ। ਉੱਥੇ ਫਿਰ ਰਾਜਾ ਅਜਮੇਰ ਚੰਦ ਨੇ ਇਹ ਤਜਵੀਜ਼ ਦਿੱਤੀ ਵੀ ਹੁਣ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜੰਗ ਦੇ ਵਿੱਚ ਲੜ ਕੇ ਨਹੀਂ ਹਰਾ ਸਕਦੇ, ਹੁਣ ਸਾਨੂੰ ਚਾਲਬਾਜ਼ੀ ਕਰਕੇ ਰਾਜਨੀਤੀ ਵਰਤਣੀ ਚਾਹੀਦੀ ਹੈ। ਕਿਸੇ ਨਾ ਕਿਸੇ ਢੰਗ ਦੇ ਨਾਲ ਲੋਹਗੜ੍ਹ ਕਿਲ੍ਹੇ ਨੂੰ ਖਾਲੀ ਕਰਵਾਉਣਾ ਚਾਹੀਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ, ਨਹੀਂ ਤਾਂ ਆਪਣਾ ਆਪਣੀਆਂ ਫੌਜਾਂ ਦੇ ਵਿੱਚ ਆਲੇ ਦੁਆਲੇ ਦੀਆਂ ਰਿਆਸਤਾਂ ਦੇ ਵਿੱਚ ਸਿਰ ਨੀਵਾਂ ਹੁੰਦਾ, ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਬਾਅਦ ਉਹਨਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਸਤਾਰਾਂ ਸੌ ਈਸਵੀ ਦੇ ਵਿੱਚ ਸੁਲ੍ਹਾ ਦੀ ਗੱਲ ਚਲਾਈ। ਸੁਲ੍ਹਾ ਤਜਵੀਜ਼ ਇਹ ਰੱਖੀ ਗਈ ਵੀ ਤੁਸੀਂ ਇੱਕ ਵਾਰ ਅਨੰਦਪੁਰ ਸਾਹਿਬ ਨੂੰ ਛੱਡ ਦਿਓ, ਬਾਹਰ ਜਾ ਕੇ ਕੁਝ ਸਮਾਂ ਰਹੋ, ਮੁੜ ਕੇ ਫਿਰ ਅਨੰਦਪੁਰ ਸਾਹਿਬ ਆ ਜਿਓ। ਅਸੀਂ ਆਪਣੀ ਪਰਜਾ ਨੂੰ ਇਹ ਕਹਿਣ ਦੇ ਯੋਗ ਹੋ ਜਾਵਾਂਗੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਸਾਹਿਬ ਤੋਂ ਇੱਕ ਵਾਰ ਕੱਢ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਮੁੱਚੇ ਸਿੱਖਾਂ ਦੀ ਰਾਏ ਦੇ ਨਾਲ ਇਸ ਤਜਵੀਜ਼ ਨੂੰ ਮੰਨ ਲਿਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਫਿਰ ਅਨੰਦਪੁਰ ਸਾਹਿਬ ਦਾ ਮੋਹ ਛੱਡ ਕੇ, ਜਿਵੇਂ ਸਿੱਖ ਗ੍ਰੰਥਾਂ ਦੇ ਵਿੱਚ ਲਿਖਿਆ, ਫਿਰ ਅਨੰਦਪੁਰ ਸਾਹਿਬ ਦਾ ਮੋਹ ਛੱਡ ਕੇ ਆ ਜਿਹੜਾ ਹੁਣ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਬਣਿਆ ਹਰਦੋ ਨਮੋਹ ਪਿੰਡ ਦੇ ਵਿੱਚ, ਆ ਜਿਹੜੀ ਉੱਚੀ ਟਿੱਬੀ ਹੈ ਜਿਸ ਨੂੰ ਆਪਾਂ ਵੇਖ ਰਹੇ ਹਾਂ, ਇੱਥੇ ਆ ਕੇ ਮਹਾਰਾਜ ਨੇ ਕਈ ਦਿਨ ਟਿਕਾਣਾ ਕੀਤਾ। ਮਗਰੋਂ ਹੀ ਬਾਈ ਧਾਰ ਦੀਆਂ ਜਿਹੜੀਆਂ ਹਿੰਦੂ ਫੌਜਾਂ ਸਨ, ਆਪਣੇ ਕੌਲ ਇਕਰਾਰ ਤੋਂ ਮੁੱਕਰ ਕੇ ਆ ਕੇ ਹਮਲਾ ਕਰ ਦਿੱਤਾ। ਇੱਥੇ ਜੰਗ ਸ਼ੁਰੂ ਹੋਈ। ਤੇ ਅਨੂਪ ਸਿੰਘ ਤੇ ਸਰੂਪ ਸਿੰਘ ਨੇ ਇੱਥੇ ਨਿਰਮੋਹਗੜ੍ਹ ਦੀ ਜੰਗ ਦੇ ਵਿੱਚ ਹਿੱਸਾ ਲਿਆ। ਦਾਦੇ ਦੇ ਕਲੰਕ ਨੂੰ ਢੋਣ ਦੇ ਲਈ ਨਿਰਮੋਹਗੜ੍ਹ ਦੀ ਧਰਤੀ ਦੇ ਉੱਤੇ ਜਿਹੜੀ ਜੰਗ ਲੜੀ ਗਈ, ਉਸ ਦੇ ਵਿੱਚ ਇਹ ਦੋਨੋਂ ਸੂਰਮੇ ਮਸੰਦ ਦੁਨੀ ਚੰਦ ਦੇ ਪੋਤੇ ਸ਼ਹੀਦ ਭਾਈ ਮਤੀ ਦਾਸ, ਜਿਹੜੇ ਚਾਂਦਨੀ ਚੌਂਕ 'ਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਸ਼ਹੀਦ ਹੋਏ ਸਨ, ਉਹਨਾਂ ਦੇ ਪੁੱਤਰ ਭਾਈ ਸਾਹਿਬ ਸਿੰਘ, ਉਹ ਜੰਗ ਦੇ ਵਿੱਚ ਲੜਦੇ ਹੋਏ ਮਤੀ ਦਾਸ ਦਾ ਪੁੱਤਰ ਸਾਹਿਬ ਸਿੰਘ ਵੀ ਸ਼ਹੀਦ ਹੋ ਗਿਆ ਤੇ ਮਸੰਦ ਦੁਨੀ ਚੰਦ ਦੇ ਦੋਨੇ ਪੁੱਤਰ ਪੋਤੇ ਅਨੂਪ ਸਿੰਘ ਤੇ ਸਰੂਪ ਸਿੰਘ ਵੀ ਸ਼ਹੀਦ ਹੋ ਗਏ। ਨਿਰਮੋਹਗੜ੍ਹ ਤੋਂ ਜਿਹੜੀ ਜੰਗ ਲੜੀ ਗਈ ਪੰਜ ਦਿਨ ਚੱਲੀ, ਜਥੇ ਜਾਂਦੇ ਰਹੇ, ਜਥੇ ਸ਼ਹੀਦ ਹੁੰਦੇ ਰਹੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖੁਦ ਸਮੁੱਚੀ ਇਸ ਜੰਗ ਦੀ ਨਿਗਰਾਨੀ ਕੀਤੀ ਤੇ ਜਰਨੈਲੀ ਕੀਤੀ ਤੇ ਅਗਵਾਈ ਕੀਤੀ। ਇੱਕ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇਸ ਨਿਰਮੋਹਗੜ੍ਹ ਦੀ ਇਸ ਉੱਚੀ ਪਹਾੜੀ ਦੇ ਉੱਤੇ ਬੈਠੇ ਹੈ ਤੇ ਰਾਮ ਸਿੰਘ ਕਸ਼ਮੀਰੀ ਸਤਿਗੁਰੂ ਮਹਾਰਾਜ ਜੀ ਦਾ ਚੌਰ ਬਰਦਾਰ ਇਹਨਾਂ ਨੂੰ ਚੌਰ ਕਰ ਰਿਹਾ ਹੈ। ਉੱਚੀ ਠੇਰੀ ਦੇ ਉੱਤੇ, ਉੱਚੀ ਪਹਾੜ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਲੜਾਈ ਦਾ, ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਹੈ। ਰਾਮ ਸਿੰਘ ਕਸ਼ਮੀਰੀ ਚੌਰ ਬਰਦਾਰ ਚੌਰ ਕਰ ਰਿਹਾ ਹੈ। ਦੂਜੇ ਪਾਸੋਂ ਸਰਹੰਦ ਦੀਆਂ ਫੌਜਾਂ ਕੁਝ ਹੀ ਦੂਰੀ ਦੇ ਉੱਤੇ ਸ਼ਾਹੀ ਟਿੱਬੀ ਦੇ ਉੱਤੇ ਉਤਰੀਆਂ ਹੋਈਆਂ ਸਨ। ਫੌਜਦਾਰ ਰੁਸਤਮ ਖਾਨ ਤੇ ਉਹਦਾ ਭਰਾ ਨਾਸਰ ਖਾਨ ਦੋਨੇ ਸ਼ਾਹੀ ਟਿੱਬੀ ਉੱਤੇ ਆਪਣੇ ਮੋਰਚੇ ਲਾਈ ਬੈਠੇ ਸਨ। ਉੱਥੇ ਉਹਨਾਂ ਨੇ ਇੱਕ ਤੋਪ ਵਿੱਢੀ ਹੋਈ ਸੀ। ਉੱਥੋਂ ਇਹਨਾਂ ਨੂੰ ਉਦੋਂ ਜਿਹੜੀ ਸ਼ਾਹੀ ਟਿੱਬੀ ਹੈ ਵੀ ਬਹੁਤ ਉੱਚੀ ਹੋਇਆ ਕਰਦੀ ਸੀ, ਹੁਣ ਤਾਂ ਉਹ ਟਿੱਬੀ ਹੈ ਜਿਹੜੀ ਪੱਧਰੀ ਹੋ ਗਈ ਹੈ। ਉੱਥੋਂ ਤੋਪ ਦਾ ਨਿਸ਼ਾਨਾ ਬੰਨ੍ਹ ਕੇ ਇਹਨਾਂ ਦੇ ਤੋਪਚੀ ਨੇ ਇਹ ਕੋਲ ਖੜ੍ਹੇ ਸਨ ਤੇ ਇਹਨਾਂ ਨੇ ਨਿਸ਼ਾਨਾ ਬੰਨ੍ਹਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰਨ ਦੇ ਲਈ। ਸ਼ਾਹੀ ਟਿੱਬੀ ਤੋਂ ਨਿਰਮੋਹਗੜ੍ਹ ਦੀ ਟਿੱਬੀ ਉੱਤੇ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਤੋਪ ਦਾ ਗੋਲਾ ਦਾਗ ਦਿੱਤਾ। ਤੋਪ ਦਾ ਜਿਹੜਾ ਗੋਲਾ ਸੀ ਗੁਰੂ ਮਹਾਰਾਜ ਜੀ ਦੇ ਚੌਰ ਬਰਦਾਰ ਭਾਈ ਰਾਮ ਸਿੰਘ ਕਸ਼ਮੀਰੀ ਨੂੰ ਆ ਲੱਗਿਆ, ਉਹ ਮੌਕੇ ਦੇ ਉੱਤੇ ਹੀ ਸ਼ਹੀਦ ਹੋ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੁਰਤੀ ਦੇਖੋ, ਉਹਨਾਂ ਨੇ ਤੁਰੰਤ ਆਪਣੇ ਮੋਢੇ ਚੋਂ ਕਮਾਨ ਧਾਰੀ, ਪੱਥੇ ਚੋਂ ਤੀਰ ਕੱਢਿਆ, ਖਿੱਚ ਕੇ ਤੀਰ ਮਾਰਿਆ ਤੇ ਉਹ ਸ਼ਾਹੀ ਟਿੱਬੀ ਦੇ ਉੱਤੇ ਖੜ੍ਹੇ ਇਸ ਸਰਹੰਦ ਦੇ ਫੌਜਦਾਰ ਰੁਸਤਮ ਖਾਨ ਦੇ ਸੀਨੇ ਨੂੰ ਚੀਰਦਾ ਹੋਇਆ ਪਾਰ ਲੰਘ ਗਿਆ, ਉਹ ਮੌਕੇ ਤੇ ਹੀ ਮਰ ਗਿਆ। ਦੂਜਾ ਤੀਰ ਉਦੇ ਸਿੰਘ ਨੇ ਛੱਡਿਆ, ਉਹ ਰੁਸਤਮ ਖਾਨ ਦੇ ਭਰਾ ਨਾਸਰ ਖਾਨ ਦੇ ਸੀਨੇ ਨੂੰ ਚੀਰਦਾ ਹੋਇਆ ਆਰ ਪਾਰ ਲੰਘਿਆ ਤੇ ਉਹ ਵੀ ਮਾਰਿਆ ਗਿਆ।
ਇਸ ਤਰ੍ਹਾਂ ਜਿਹੜੀ ਸਰਹੰਦ ਤੋਂ ਫੌਜ ਚੜ੍ਹ ਕੇ ਆ ਕੇ ਇਹ ਬਾਈ ਧਾਰ ਦੇ ਹਿੰਦੂ ਰਾਜਪੂਤ ਰਾਜਿਆਂ ਦੀ ਮਦਦ ਲਈ ਆ ਰਹੇ ਸੀ, ਉਹਨਾਂ ਦੇ ਹੌਸਲੇ ਅਸਤ ਵਿਅਸਤ ਹੋ ਗਏ, ਉਹ ਨਿਰਾਸ਼ ਹੋ ਗਏ। ਇੱਕ ਕੌਮ ਦੇ ਵਿੱਚ ਚੰਗੇ ਮੰਦੇ ਦੋਹੇ ਤਰ੍ਹਾਂ ਦੇ ਬੰਦੇ ਹੁੰਦੇ ਆ। ਇੱਕ ਪਾਸੇ ਤਾਂ ਬਾਈ ਧਾਰ ਦੇ ਹਿੰਦੂ ਰਿਆਸਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਥੇ ਮਾਰਨ ਦਾ ਯਤਨ ਕਰ ਰਹੀਆਂ ਸਨ, ਪਰ ਉਹ ਹਾਰ ਕੇ ਫਿਰ ਭੱਜ ਗਿਆ। ਤੇ ਦੂਜੇ ਪਾਸੇ ਇੱਥੋਂ ਕੁਝ ਹੀ ਦੂਰ ਤੇ ਆਪਾਂ ਨੂੰ ਸਤਲੁਜ ਦਰਿਆ ਦਾ ਫੱਟ ਦਿਖਦਾ, ਉੱਤੋਂ ਪਾਰ ਕਰਕੇ ਬਸਾਲੀ ਦਾ ਰਾਜਾ ਸੀ ਸਲਾਹੀ ਚੰਦ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਨੰਨ ਭਗਤ ਸੀ। ਉਸ ਨੇ ਬੜੇ ਸਤਿਕਾਰ ਦੇ ਨਾਲ ਸਤਿਗੁਰੂ ਮਹਾਰਾਜ ਨੂੰ ਆਪਣੇ ਰਾਜ ਮਹਿਲਾਂ ਦੇ ਵਿੱਚ ਬੁਲਾਇਆ ਔਰ ਸਤਿਗੁਰੂ ਮਹਾਰਾਜ ਦੇ ਕੋਲ ਆਪਣੀ ਕੌਮ ਦੇ ਰਾਜਿਆਂ ਵੱਲੋਂ ਕੀਤੀ ਅਕਿਰਤ ਘਣਤਾ ਦੇ ਉੱਤੇ ਅਫਸੋਸ ਜ਼ਾਹਰ ਵੀ ਕੀਤਾ। ਨਿਰਮੋਹਗੜ੍ਹ ਦੇ ਜੰਗ ਦੇ ਸੰਬੰਧ ਦੇ ਵਿੱਚ ਜਿਹੜੀ ਇਹ ਯਾਦ ਬਣੀ ਹੋਈ ਹੈ, ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਪਾਤਸ਼ਾਹੀ ਦਸਵੀਂ, ਇਸ ਦੀ ਜਿਹੜੀ ਸੇਵਾ ਸੰਭਾਲ ਨਿਤਨੇਮ ਇੱਥੇ ਕੀਤਾ ਜਾਂਦਾ ਹੈ, ਉਹ ਗੁਰੂ ਕੀਆਂ ਲਾਡਲੀਆਂ ਫੌਜਾਂ ਪੰਥ ਅਕਾਲੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬਾਬਾ ਬਲਬੀਰ ਸਿੰਘ ਉਹਨਾਂ ਦੇ ਜਥੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਪਾਸੇ ਨਵੀਂ ਇਮਾਰਤ ਬਣ ਕੇ ਵੀ ਹੈ ਜਿਹੜੀ ਉਹ ਤਿਆਰ ਹੋਣ ਜਾ ਰਹੀ ਹੈ। ਇਹਦੀ ਸੇਵਾ ਸੰਭਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਬਾਬਾ ਬਲਬੀਰ ਸਿੰਘ ਉਹਨਾਂ ਦਾ ਇੱਕ ਜਥਾ ਕਰ ਰਿਹਾ।